ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਮੰਡੀਰਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਵਰਕ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਜੀ ਕਾਲਾ ਸਿੰਘ, ਪਿੰਡ ਮੰਡੀਰਾਂ ਵਾਲਾ ਨਵਾਂ, ਜ਼ਿਲ੍ਹਾ ਮੋਗਾ।
ਠੀਕ ਹੈ ਜੀ।
ਹਾਂਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਪੂਰਾ 700 56 856।
ਠੀਕ ਹੈ ਜੀ। ਘਰ ਦੀ ਵੈੜੀ ਹੈ ਜੀ?
ਹਾਂ, ਘਰ ਦੀ ਵੈੜ ਆ ਵੀਰੇ।
ਸੂਆ ਕਿੰਨਵਾਂ ਸੂਈ ਹੈ ਜੀ?
ਪੂਰਾ ਤੀਜਾ ਸੂਆ ਸੂਣ ਲੱਗੀ ਵੀਰੇ, ਹੁਣ ਸੂਈ ਆ।
ਕਦੋਂ ਸੂਈ ਹੈ ਜੀ?
ਇਹਨੂੰ ਅੱਜ ਪੰਜਵਾਂ ਦਿਨ ਆ ਵੀਰੇ।
ਬੱਚਾ ਕੀ ਹੈ ਜੀ?
ਬੱਚਾ ਵੱਛਾ ਜੀ ਮਗਰ।
ਜੇਰ ਦੀ ਡਨ ਹੈ ਜੀ?
ਹਾਂ ਜੀ, ਪੂਰੀ ਕਲੀਅਰ ਆ ਜਮਾਂ, ਫੋਟੋ ਖਿੱਚੀ ਆ।
ਠੀਕ ਹੈ, ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਜੀ ਪਿਛਲੇ ਸੂਏ ਇਹ 15 ਲੀਟਰ 16 ਲੀਟਰ ਤਿਆਰ ਸੀਗਾ, ਹੁਣ ਇਸ ਵਕਤ ਵੀ 12-13 ਲੀਟਰ ਹੈ ਵੀ, ਹਜੇ ਕੁਛ ਨਹੀਂ ਪਾਇਆ, ਪੰਜਵਾਂ ਦਿਨ ਆ।
ਠੀਕ ਹੈ ਜੀ।
ਹਾਂ ਜੀ, 15-16 ਲੀਟਰ ਦੁੱਧ ਤਿਆਰ ਕਰੂਗੀ।
ਠੀਕ ਹੈ, ਦੇ ਜੂਗੀ ਜੀ।
ਹਾਂ ਜੀ, ਦੇਊਗੀ।
ਅੱਜ ਦਾ ਲੀਟਰ 12 ਲੀਟਰ ਹੈ ਜੀ।
ਹਾਂ ਜੀ, ਅੱਜ 12 ਲੀਟਰ ਹੈ ਜੀ।
ਠੀਕ ਹੈ, ਸਿੰਗਾ ਮਾਰਦੀ ਮੁਰਦੀ ਤਾਂ ਨਹੀਂ ਵੀਰੇ?
ਨਹੀਂ ਜੀ, ਜਮਾਂ ਨਹੀਂ ਮਾਰਦੀ ਵੀ, ਜਿੱਥੇ ਮਰਜ਼ੀ ਹੱਥ ਫੇਰ ਮੇਰੀ ਜਾਂ ਕੁਛ ਨਹੀਂ ਕਹਿੰਦੀ। ਲੈ, ਠੰਡੀ ਸੀਲ ਦੀ ਗਾਰੰਟੀ ਆ ਜਮਾਂ, ਜਿਵੇਂ ਮਰਜ਼ੀ ਚੱਡੇ ਨੂੰ ਹੱਥ ਲਾਈ ਚੱਲ, ਕੁਛ ਨਹੀਂ ਜਮਾਂ ਨਹੀਂ ਵੀਰੇ।
ਠੰਡੀ ਸੀਲ ਦੀ ਗਾਰੰਟੀ ਹੈ। ਠੀਕ ਹੈ ਵੀਰੇ। ਠੀਕ ਹੈ ਜੀ। ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਹਾਂ,
ਸੂਆ ਤੀਜਾ ਸੂਈ ਹੈ ਜੀ, 5 ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਵੱਛਾ ਜੀ। ਨੈਟ ਜਿਹੜਾ ਦੁੱਧ ਤਿਆਰ ਹੋਊਗਾ ਜੀ ਉਹ 12 ਕਿਲੋ ਆ, 2 ਟਾਈਮ 4 ਟਾਈਮ 6 ਟਾਈਮ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ਾਂਕ ਭੋਰਾ ਵੀ ਨਹੀਂ ਜੀ। ਬਾਈ ਦੱਸਦਾ ਕਿ ਪਿਛਲੇ ਸੂਏ 15-16 ਕਿਲੋ ਚੋਇਆ। ਮੋੜ ਲਿਆਓ ਜੀ। ਐਕਟੀਆਰ ਵੀ ਇੰਨੇ ਦੀ ਉਮੀਦ ਆ, ਬਾਕੀ ਜੇ ਕੋਈ ਵੀਰ ਸੇਵਾ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ ਜੀ। ਸਿੰਗ ਜ਼ਰੂਰ ਆ ਛੋਟੇ ਛੋਟੇ, ਪਰ ਬਾਈ ਕਹਿੰਦਾ ਮਾਰਦੀ ਨਹੀਂ, ਸੀਲ ਸਲੱਗ ਤਾਂ ਇੰਨੀ ਜਿਵੇਂ ਕੋਈ ਮਰਜ਼ੀ ਸਿੱਧੇ ਪੁੱਠੇ ਪਾਸੇ ਬੈਠਾ ਰਵੇ ਜੀ। ਚਾਰ ਹੀ ਥਣ, ਠੰਡੀ ਸੀਲ ਫੁੱਲ ਆ। ਤੇ ਡਿਮਾਂਡ ਵੀਰੇ ਜਾਇਜ਼ ਜੀ ਲੈਣ ਦੇਣ ਜੀ ਵਾਲੀ ਜੀ ਇਹਦੀ ਡਿਮਾਂਡ ਜੀ ਜਾਇਜ਼
ਡਿਮਾਂਡ ਬਾਈ ਇਹਦੀ 57,000 ਰੁਪਈਆ ਬਾਈ।
ਹੋ ਜੂ ਤੁਹਾਡਾ ਕਹਣਾ ਮਾਨਤਾਨ।
ਹਾਂ, ਮਾਨਤਾਨ ਵੀਰੇ ਆਏ ਦਾ ਕਰ ਦਾਂਗੇ, ਜਿਹੜਾ ਆਊਗਾ ਭਰਾ ਮਾਨਤਾਨ ਕਰ ਦਾਂਗੇ ਆਏ ਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਮੇਰਾ ਨੰਬਰ ਆ ਜੀ
ਹਾਂਜੀ।
ਪੂਰਾ 700 90 56 856।
ਠੀਕ ਹੈ ਜੀ। ਠੀਕ ਹੈ ਵੀਰੇ।
ਹਾਂ,
57,000 ਰੁਪਏ ਚ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜੀ।
ਮਾਨਤਾਨ ਪੂਰਾ ਕਰਾਂਗੇ, ਪੂਰੀ ਠੰਡੀ ਸੀਲ ਆ, ਜਮਾਂ ਨਹੀਂ ਕੋਈ ਇਹੋ ਜਿਹੀ, ਜੇਰ ਪੂਰੀ ਪਈ ਆ, ਵੱਛਾ ਮਗਰ, ਥਣ ਪੂਰੇ ਕਲੀਅਰ ਆ, ਕੋਈ ਧੂਰ ਛੜਨਾ ਨਹੀਂ, ਕੁਛ ਨਹੀਂ।
ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ।